ਉਹ ਇਹ, ਇੱਕ ਸਾਡਾ ਕਮਰਾ ਡਿੱਗ ਗਿਆ ਜੋ, ਤੇ ਦੂਜੇ ਦੀ ਵੀ ਕੰਧ ਨੂੰ ਤੇੜ ਆਈ ਆ ਤੇ ਉਹ ਵੀ ਡਿੱਗਣ ਵਾਲਾ ਜੋ। ਤੇ ਉਹ ਮੈਂ ਅਜੇ ਕੱਲ੍ਹ ਹੀ ਕਿਸੇ ਦੇ ਘਰ ਚੁੱਕ ਕੇ ਸਮਾਨ ਰੱਖਿਆ ਜੋ, ਤੇ ਮੈਂ ਕਿਹਾ ਕਿਤੇ ਵੀ ਨਾ ਡਿੱਗ ਜੇ, ਮੁੜ ਕੇ ਕੀ ਕਰਾਂਗੀ ਮੈਂ ਵੀ, ਤੁਹਾਨੂੰ ਪਤਾ ਆ ਬੜਾ ਮੁਸ਼ਕਲ ਬਣਦਾ ਸਮਾਨ ਵੀ।
ਇਹ ਇਹ ਬਜ਼ੁਰਗ ਹੁਣ ਕਿੱਥੇ ਸੌ ਰਹੇ?
ਇਹ ਇੱਥੇ ਸੌਂਦੇ ਜੋ ਬਾਹਰ ਹੀ, ਜਦੋਂ ਬਾਰਿਸ਼ ਆਉਂਦੀ ਉਦੋਂ ਇਹ ਵੀ ਫਿਰ ਉੱਧਰ ਚਲ ਜਾਂਦੇ ਮੇਰੇ ਲਾਗੇ ਹੀ, ਜਿਨ੍ਹਾਂ ਦੇ ਘਰ ਮੈਂ ਸੌਂਦੀ ਹਾਂ।
ਮਤਲਬ ਕਿੰਨੇ ਦਿਨ ਹੋ ਗਏ ਨੇ ਕਮਰੇ ਨੂੰ?
ਹਾਂਜੀ, ਕਮਰੇ ਤੇ ਜਦੋਂ ਦੀ ਬਾਰਿਸ਼ ਆਉਂਦੀ ਉਦੋਂ ਦਾ ਹੀ ਚੋਂਦਾ ਬੜਾ ਜੋ, ਤੇ ਏਦਾਂ ਮੈਂ ਕਦੀ ਉੱਤੇ ਲਿਫਾਫੇ ਪਾ ਦਿੰਨੀ ਆ ਵੀ ਮੰਜੇ ਨਾ ਗਿੱਲੇ ਹੋ ਜਾਣ, ਕਦੀ ਕੱਪੜੇ ਨਾ ਗਿੱਲੇ ਹੋ ਜਾਣ। ਤੇ ਹੁਣ ਮੈਂ ਕੱਲ੍ਹ ਦਾ ਸਮਾਨ, ਕੱਲ੍ਹ ਕਹਿੰਦੇ ਸੀ ਬੜੀ ਬਾਰਿਸ਼ ਆਉਣੀ ਆ, ਤੇ ਫਿਰ ਮੈਂ ਕੱਲ੍ਹ ਚੁੱਕ ਲਿਆ ਵੀ ਕਿਤੇ ਕੰਧ ਹੀ ਨਾ ਡਿੱਗ ਜੇ ਉੱਤੇ।
ਲੰਮੇ ਸਮੇਂ ਤੋਂ ਇੱਕੋ ਕਮਰੇ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ।
ਹਾਂਜੀ, ਇੱਕੋ ਕਮਰੇ 'ਚ ਰਹੀਦਾ ਜੋ।
ਕਦੀ ਮਤਲਬ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ ਜਾਂ ਹੋਰ ਪਿੰਡ ਵਾਲੇ ਕਦੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ?
ਨਾ ਨਾ, ਸਾਡੇ ਤਾਂ ਨਹੀਂ ਕੋਈ ਵੀ, ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ, ਬਸ ਏਦਾਂ ਹੀ ਆ ਟਾਈਮ ਪਾਸ ਕਰੀਦਾ ਜੋ।
ਮਤਲਬ ਇਹਦੀ ਜਿਹੜੀ ਮੈਂ ਦੇਖਿਆ ਚਣਾਈ ਵੀ ਜਿਹੜੀ ਗਾਰੇ ਦੀ ਆ, ਮਤਲਬ ਇਹਦੀ ਵੀ ਮਨਿਆਦ ਜਿਹੜੀ ਆ ਪੁੱਗ ਚੁੱਕੀ।
ਹਾਂਜੀ ਹਾਂਜੀ, ਇਹ ਬੜੇ ਸਾਲਾਂ ਦਾ ਜੋ ਕਮਰਾ।
ਹੁਣ ਤਾਂ।